हाँ जी मैडम अज बड़ी खुशी देना मैं दस्ती हाँ कि अव नौजवान सभा और सीडी ऑफिस इन्होंने रल के तिया की लोहड़ी का कार्यक्रम इत है और जगह भी बहुत अच्छी है जेड़ा कि गुरु नानक नेत्रहीन आश्रम है आश्रम वाली जगह ऑलरेडी बड़ी पवित्र जगह है इतने इन्होंने तिया की लोहड़ी की है बहुत अच्छा प्रोग्राम किया है और सारे नवजमिया बच्चिया इन्हों गिफ्ट प्रदान किए और ਕਿੰਨਾ ਸੋਹਣਾ ਰਗਰਗ ਕਾਰਜਕ੍ਰਮ ਲੋੜੀ ਦੀ ਜਿਹੜੀ ਛਵੀ ਹੈ ਸਾਰੀ ਦਿਖਾਈ ਹੈਗੀ ਆ ਤੇ ਬਹੁਤ ਖੁਸ਼ੀ ਦੇ ਨਾਲ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਸਾਨੂੰ ਸਾਰਿਆਂ ਨੂੰ ਵੀ ਬਹੁਤ ਮਾਨ ਸਨਮਾਨ ਦਿੰਦੇ ਹਨ ਔਰ ਮੈਂ ਉਮੀਦ ਕਰਦੀ ਹਾਂ ਕਿ ਇਹ ਹੋ ਜੇ ਜਿਹੜੇ ਸਮਾਜਿਕ ਕਾਰਜਕ੍ਰਮ ਹੈਗੇ ਆ ਇਹ ਕਰਦੇ ਰਹਿਣ ਥੈਂਕ ਯੂ ਇੱਥੇ ਗੁਰਨਾਨਕ ਨਿਤਨ ਵੀ ਨਾਸ਼ਰਮ ਚਾਏ ਹੋਏ ਆ ਜਿਹੜਾ ਕਿ ਸਰਬ ਨੌਜਵਾਨ ਸੋਸਾਇਟੀ ਵੱਲੋਂ ਇੱਕ ਧੀਆਂ ਦੀ ਲੋੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਅ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਇਹਦੇ ਨਾਲ ਬੱਚੀਆਂ ਬੱਚਿਆਂ ਦੇ ਮਾਵਾ ਨੂੰ ਗਿਫਟ ਦਿੱਤੇ ਹੈਗੇ ਨੇ ਸੂਨੂ ਨੂੰ ਤੌਰ ਬੱਚਿਆਂ ਲਈ ਮਿਠਾਈਆਂ ਵਗੈਰਾ ਤੇ ਇਹਦੇ ਨਾਲ ਕੀ ਹੈ ਕਿ ਲੇਡੀਜ਼ ਦਾ ਜਿਹੜਾ ਹੈਗਾ ਸੋਸਾਇਟੀ ਦੇ ਵਿੱਚ ਇੰਪਾਵਰਮੈਂਟ ਨੂੰ ਮੋਰ ਬਲ ਮਿਲਦਾ ਹੈਗਾ ਤੇ ਇਹ ਸੋਸਾਇਟੀ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਦੀ ਰਹੀ ਹੈਗੀ ਆ ਤੇ ਮੈਨੂੰ ਖੁਸ਼ੀ ਹੋਈ ਅੱਜ ਇਹਨਾਂ ਦਾ ਫੰਕਸ਼ਨ ਜੁਆਇਨ ਕਰਕੇ ਤੇ ਸਾਰਿਆਂ ਨੂੰ ਹੀ ਫਗਵਾੜਾ ਨਿਵਾਸੀਆਂ ਨੂੰ ਮੇਰੇ ਵੱਲੋਂ ਸੁਸਾਇਟੀ ਵੱਲੋਂ ਹੈਪੀ ਲੋੜੀ ਹੈ ਇਹ ਲੋੜੀ ਸਾਰਿਆਂ ਦੇ ਵਾਸਤੇ ਖੁਸ਼ੀਆਂ ਭਰਿਆ ਤੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਕੁਸ਼ਮੀਪੌਰ ਮੈਂ ਬਤੌਰ ਬਾਲ ਵਿਕਾਸ ਪ੍ਰੋਜੈਕਟ ਅਫਸਰ ਟੀਮ ਦਾ ਤੇ ਬਾਦੂ ਚਾਰਜ ਪਵਾੜਾ ਦਾ ਚਾਰਜ ਸੰਭਾਲ ਰਹੀ ਹਾਂ ਸਮਾਜਿਕ ਸੁਰੱਖਿਆ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪੰਜਾਬ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧੀਨ ਜ਼ਿਲ੍ਹਾ ਪ੍ਰੋਗਰਾਮ ਅਫਸਰ ਸ਼੍ਰੀ ਰਜੀਤਾ ਡੱਲ ਦੀ ਹੋਗਗਵਾਈ ਹੇਠ ਅੱਜ ਪਵਾੜਾ ਵਿਖੇ ਨੌਜਵਾਨ ਵੈਲਫੇਅਰ ਸੁਸਾਇਟੀ ਇਸੇ ਯੋਗ ਨਾਲ ਸਾਡਾ ਵਿਭਾਗ ਜਗ੍ਹਾ ਦੀ ਦਾ ਦਿਖਾਰਾ ਕਰ ਰਿਹਾ ਹੈ ਇਸ ਮੌਕੇ ਤੇ ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਆ ਕਿ ਸਾਨੂੰ ਸਾਰਿਆਂ ਨੂੰ ਧੀਆਂ ਨੂੰ ਬਚਾਉਣ ਅਤੇ ਉਹਨਾਂ ਨੂੰ ਪੜ੍ਹਾਉਣ ਅਤੇ ਉਹਨਾਂ ਦੇ ਇੱਕ ਸਿਰਫ ਪੱਕੀ ਵਿਕਾਸ ਨੂੰ ਉੱਚਾ ਚੁੱਕਣ ਲਈ ਸਾਨੂੰ ਸਭ ਨੂੰ ਸਾਂਝੇ ਜਿਹੜੇ ਜਿਹੜੇ ਉਹ ਕਰਨੇ ਚਾਹੀਦੇ ਹਨ ਅਤੇ ਇਹਨੇ ਸ਼ਬਦਾਂ ਨਾਲ ਹੀ ਮੈਂ ਆਪ ਸਭ ਨੂੰ ਲੋਹਰੀ ਦੇ ਤਿਹਾੜੀ ਲੱਖ ਲੱਖ ਮੁਬਾਰਕਾਂ ਦਿੰਦੀ ਆ ਤੁਹਾਨੂੰ ਮੇਰਾ ਨਾਮ ਕਵਲਪ੍ਰੀਤ ਕੌਰ ਹੈ ਤੇ ਸਾਡੇ ਸਰਬੋਤਮ ਜਿਹੜੇ ਸਭ ਉਹੀ ਸੈਂਟਰ ਵਿੱਚ ਪੜਦੇ ਹਾਂ ਸਾਡੇ ਸਾਡੇ ਹਰ ਇੱਕ ਖਾਸ ਖੇਲੋੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਸਾਡੇ ਸੈਂਟਰ ਵਾਲੇ ਬਹੁਤ ਹੀ ਵਧੀਆ ਕੰਮ ਕਰਾਉਂਦੇ ਹਨ ਤੇ ਸਾਡੇ ਇੱਥੇ ਵਿਆਹ ਵੀ ਕਰਦੇ ਆਂ ਜਿੰਨਾ ਹਰ ਇੱਕ ਫੰਕਸ਼ਨ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਉਂਦੇ ਨੇ ਤਾਂ ਨੇ ਤੁਨਾ ਚੇ ਗੁੜੀਏ ਬੋਲੀ ਚੱਕ ਗੁੜੀਏ ਨੇ ਤੁ ਆਕ ਦੇ ਪਾਉ ਬੇ ਰੰਗ ਮੱਚ ਗੁੜੀਏ ਨੇ ਤੁ ਆਕ ਦੇ ਪਾਉ ਤੇ ਮੱਚ ਗੁੜੀਏ ਨੇ ਤੁ ਆਕ ਦੇ ਪਾਉ ਤੇ ਨੰਗ ਮੱਚ ਗੁੜੀਏ ਇੱਕ ਸਨਮਾਨ ਅਸੀਂ ਜਿਹੜਾ ਕਰ ਰਹੇ ਸਾਰਾ ਬਈ ਤਾੜੀਆਂ ਮਾਰ ਸਕਦੇ ਹੋ ਹਮੇਸ਼ਾ ਹੀ ਤਾੜੀ ਜਿਹੜੀ ਆ ਲਗਾਇਆ ਕਰੋ ਆ ਜਾ ਜੀ ਕਿ ਲਾ ਜਾ ਆ ਜਾ ਜੀ ਕਿ ਲਾ ਜਾ ਜੀ ਲੇਕਿਨ ਫਿਰ ਵੀ ਇਹਦੇ ਲਈ ਨਾ ਸੁਨਾਲੀ ਗੁਦਮ ਜੀ ਆ ਗਏ ਰੋਸ਼ੋਕ ਜੀ ਆ ਗਏ ਕਹਿੰਦੇ ਕੋਈ ਗੱਲ ਨਹੀਂ ਹੁਣ ਸਾਡੇ ਪਰਿਵਾਰ ਦੀ ਗੱਲ ਹੈ ਹੁਣ ਤੁਹਾਡੇ ਤੇ ਗੁੱਸਾ ਨਹੀਂ ਹੋਣਗੇ ਹੁਣ ਸਾਡੇ ਤੇ ਗੁੱਸਾ ਜਿਹੜਾ ਹੋਊਗਾ ਤੋ ਉੱਤੇ ਗੁੱਸਾ ਹੋਣਾ ਹੀ ਨਹੀਂ ਹੈ